ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ। ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਸ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਬਾਈ ਜੀ।
ਹਾਂਜੀ ਜੀ, ਹੋਰ ਪਰਿਵਾਰ ਦਾ ਸੁਣਾਓ ਤੁਸੀਂ?
ਵਧੀਆ, ਠੀਕ ਠਾਕ ਜੀ।
ਚਲੋ ਕਿਰਪਾ ਚਾਹੀਦੀ ਵੀਰ ਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਆ ਜੀ। ਤੇ ਭਈਆ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ। ਇਹ ਵੀ ਜੀ ਦੂਜਾ ਸੂਆ ਸੂਈ ਜੇ, ਪਿਓਰ ਘਰ ਚੋਂ ਮਤਲਬ ਕਿ ਲਿਆਂਦੀ ਆਪਾਂ।
ਅੱਛਾ ਜੀ। ਅੱਛਾ ਜੀ।
ਤੇ ਵੈੜ ਦੀ ਸਾਂਭਣੀ ਵੀ ਥੋੜੀ ਹੋਈ ਤੇ ਨਾਲੇ ਲੱਪਾ ਵੀ ਵੈੜ ਦਾ ਲਿਆ।
ਠੀਕ ਆ, ਠੀਕ ਆ ਜੀ। ਲਓ ਜੀ, ਬਿਲਕੁਲ ਤਾਜ਼ੀ ਸੂਈ ਆ, ਥਣ ਥੁਣ ਐਨ ਨੋਕ ਵਾਲਾ ਬਹੁਤ ਹੀ ਚੰਗਾ ਲੱਗਾ।
ਹਾਂਜੀ ਹਾਂਜੀ ਹਾਂਜੀ। ਕੱਲ ਵੀ ਜੀ ਸੂਈ ਆ।
ਅੱਛਾ ਜੀ।
ਆਹ ਬੱਚਾ ਇਹਦੇ ਮਗਰ ਬੱਚਾ, ਤੇ ਕੱਲ ਸੂਈ ਜੇ।
ਠੀਕ ਆ ਜੀ। ਲਓ ਜੀ, ਆਹ ਵਾਲਾ ਆ ਗਿਆ ਜੀ ਮੇਲ ਕਾਫ ਇਹਦੇ ਪਿੱਛੇ।
ਨਾੜੂ ਨੇ ਚੜ ਚੜ ਕੇ ਲਾਤ, ਨਾੜੂ ਇਹ ਬਿਲਕੁਲ ਨਾਰਮਲ ਨਾਰਮਲ ਜਿਹਾ ਹੈਗਾ ਇਹਦੇ ਨਾਲ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਇਹਨਾਂ ਕਿੰਨਾ ਕੁ ਬੋਲਾ ਇਸ ਟਾਈਮ ਮੇਰੇ ਕੋਲ?
ਬੋਲਾ ਵੀ ਜੀ ਤੇਰਾਂ ਕਿਲੋ ਚਵਾ ਕੇ ਦਵਾਂਗੇ ਆਪਾਂ।
ਅੱਛਾ ਜੀ।
ਕੰਡੇ ਤੇ ਚਾੜਦੇ ਵੀਰ ਭਰਾ ਕੋਈ, ਚਾਹੇ ਕੋਈ ਲੀਟਰ ਮਾਰ ਲੇ।
ਅੱਛਾ ਜੀ। ਠੀਕ ਆ ਜੀ।
ਤੇਰਾਂ ਕਿਲੋ ਵੀਰ ਜੀ ਚਵਾ ਕੇ ਦੇਣਾ।
ਅੱਛਾ ਜੀ। ਲਓ ਜੀ, ਦੂਜਾ ਸੂਆ ਸੂਈ ਆ ਤੇ ਚੈੱਕ ਕਰ ਸਕਦੇ ਤੁਸੀਂ, ਹੈ ਕ੍ਰਾਸ ਪਾਨ ਦੇ ਵਿੱਚ ਆ ਗਈ ਆ।
ਹਾਂਜੀ ਹਾਂਜੀ।
ਤੇਰਾਂ ਲੀਟਰ ਜਿਹੜਾ ਇਸ ਟਾਈਮ ਬੌਲਾ ਬਿਲਕੁਲ ਰੈਡੀ ਆ ਤੇ ਪੰਡਾਂ ਪਈਆਂ ਕਰਮ ਵਾਲੀ ਦੇ। ਤੇ ਕਿੰਨਾ ਕੁ ਭਰੀ ਜਾਊਗੀ?
ਦੁੱਧ ਵੀਰ ਜੀ ਮਤਲਬ ਕਿ ਅਠਾਰਾਂ ਉੱਨੀ ਕਿਲੋ ਕਰੀ ਜਾਊਗੀ।
ਅੱਛਾ ਜੀ।
ਹਾਂਜੀ ਹਾਂਜੀ। ਸਤਾਰਾਂ ਅਠਾਰਾਂ ਤਾਂ ਪਿਛਲੇ ਸੂਏ ਚ ਹੋਇਆ, ਬਾਕੀ ਕੋਈ ਵੀਰ ਭਰਾ ਕੋਈ ਚੰਗੀ ਸੇਵਾ ਕਰ ਲੂ ਤੇ ਵਾਜੂਗੀ।
ਠੀਕ ਆ, ਠੀਕ ਆ। ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ। ਬਿਲਕੁਲ ਬੋਲਾ ਬੰਦ ਹੈ, ਚਮਚਿਆਂ ਵਾਲਾ ਬੋਲਾ ਜੀ ਸਾਨੂੰ ਜੀ।
ਠੀਕ ਆ। ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਤੇ ਕਾਫੀ ਆ ਗਈਆਂ ਵਾ। ਤੇ ਤੇਰਾਂ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ, ਬਾਕੀ ਅਠਾਰਾਂ ਉੱਨੀ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਬਾਕੀ ਚਲੋ ਕੋਈ ਚੰਗੀ ਸਾਂਭ ਕਰੂਗਾ ਭਰਾ ਤੇ ਚੰਗਾ ਦੁੱਧ ਭਰੀ ਜਾਊਗੀ। ਬਾਕੀ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ। ਲਓ ਜੀ, ਐਨ ਗਿੱਠ ਗਿੱਠ ਤੇ ਨਾੜਾਂ ਨੂੜਾਂ ਚੱਡੇ ਤੇ ਤੁਸੀਂ ਵੇਖ ਸਕਦੇ ਜੀ ਕਾਫੀ ਆ ਗਈਆਂ।
ਬਾਕੀ ਵੀਰ ਜੀ ਠੰਡੀ ਸੀਲ ਵੇਖ ਲਓ, ਚੈੱਕ ਕਰ ਲਓ, ਜਿਹੜੇ ਮਰਜ਼ੀ ਪਾਸੇ ਬਹਿ ਜਾਓ।
ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਵੀ ਚੈੱਕ ਕਰ ਸਕਦੇ ਤੁਸੀਂ, ਕਾਫੀ ਆ ਗਈਆਂ ਵਾ।
ਇਹ ਨਹੀਂ ਵੀ ਵੀਰ ਜੀ ਆਪਣੀ ਵੈੜ ਕੋ ਲੱਤ ਹਿਲਾਊਗੀ ਜਾਂ ਕੋਈ ਇਦਾਂ ਇਦਾਂ ਕਰੂਗੀ, ਚਾਹੇ ਬੱਚਾ ਬਹਿ ਕੇ ਚੋਂਦਾ ਰਹੇ।
ਅੱਛਾ ਜੀ। ਅੱਛਾ ਜੀ।
ਜੇ ਵੈੜ ਲੱਤ ਇੱਧਰ ਤੋਂ ਉੱਧਰ ਕਰ ਜੂਗੀ ਨਾ, ਵੈੜ ਫ੍ਰੀ ਦੇਵਾਂਗੇ ਆਪਾਂ।
ਠੀਕ ਆ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਤੁਹਾਨੂੰ ਪਤਾ ਵੈੜ ਵੀ ਚੰਗੀ ਆ ਤੇ ਬੋਲੇ ਦੇ ਵਿੱਚ ਆ।
ਅੱਛਾ ਜੀ।
ਹਾਂਜੀ ਹਾਂਜੀ। ਤੇ ਬਾਕੀ ਹਜੇ ਵੀਰ ਜੀ ਵੈੜ ਨੇ ਲੱਪਾ ਲਿਆ ਜੇ, ਤੇ ਸਵੇਰ ਦੇ ਆਣ ਕੇ ਪੱਠੇ ਵੀ ਨਹੀਂ ਜੇ ਖਾਦੇ ਚੰਗੀ ਤਰ੍ਹਾਂ, ਪਿਛਲੇ ਘਰ ਦਾ ਹੇਰ ਵਾਲੇ ਹੀ ਕਰਨਾ।
ਹਾਂਜੀ ਹਾਂਜੀ। ਠੀਕ ਆ, ਠੀਕ ਆ ਜੀ। ਅੱਛਾ ਜੀ।
ਤੇ ਮੁੱਲ ਵੀ ਜੀ ਦਾ ਪੰਜਾਹ ਹਜ਼ਾਰ ਰੁਪਏ ਕਰ ਹੀ ਦਈਏ,
ਕਰ ਦਈਏ ਹਾਂ ਨਾਲ ਆਈ।
ਸੰਤਾਲੀ ਦੇ ਦਈਏ ਵੀਰ ਜੀ।
ਲਾ ਦਈਏ ਆਫਰ ਕੋਈ ਵੱਡੀ।
ਆਫਰ ਲਾ ਦਈਏ ਪੰਤਾਲੀ ਹਜ਼ਾਰ ਦੀ ਵੀਰ ਜੀ, ਸੌ ਕਿਲੋਮੀਟਰ ਦੀ ਪਹੁੰਚ, ਤੇ ਸਿੱਧੀ ਬਤਾਲੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਦੀ ਪਹੁੰਚ।
ਬਾਕੀ ਵੀਰ ਜੀ ਬੋਲਾ ਬਣੂ ਤੇ ਲੈ ਜੇ ਵੀਰ ਭਰਾ ਕੋਈ, ਚੋ ਕੇ ਖੜੇ ਬੋਲਾ ਬਣੂਗਾ ਲੈ ਜੇ, ਨਾ ਬਣੂ ਤੇ ਵੀਰ ਜੀ ਕੋਈ ਗੱਲ ਨਹੀਂ, ਆਪਣੇ ਘਰੇ ਵੀਰ ਜੀ ਵੈੜ।
ਅੱਛਾ ਜੀ। ਠੀਕ ਆ। ਅੱਛਾ ਜੀ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਬੌਲਾ ਬਿਲਕੁਲ ਅਜੇ ਬਣਦਾ ਵਾ, ਬਿਲਕੁਲ ਤਾਜ਼ੀ ਸੂਈ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ, ਅਠਾਰਾਂ ਉੱਨੀ ਲੀਟਰ ਜਿਹੜਾ ਦੁੱਧ ਭਰੂਗੀ।
ਕੱਲ ਦੇ ਵੀਰ ਸੂਈ ਆ।
ਬਾਕੀ ਆ ਤੁਸੀਂ ਚੱਡਾ ਚੈੱਕ ਕਰ ਸਕਦੇ ਜੇ।
ਤੇ ਥਣਾਂ ਦਾ ਸਾਈਜ਼ ਕਿਹਾ ਵੀ ਜਿਹੜਾ ਬਹੁਤ ਹੀ ਸ਼ਾਨਦਾਰ। ਬਾਈ, ਦੂਜੇ ਨੰਬਰ ਤੇ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ ਤੇ ਮੂੰਹ ਛੇ ਦੰਦ ਜੇ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ, ਪਹਿਲਾ ਸੂਆ ਸੂਈ ਹੈ।
ਠੀਕ ਆ, ਲਓ ਜੀ, ਛੇ ਦੰਦ ਆ ਗਈ ਹੈ। ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਇਹ ਵੀਰ ਜੀ ਪਰਸੋਂ ਸੂਈ ਜੇ।
ਠੀਕ ਆ, ਲਓ ਜੀ, ਇਹ ਵੀ ਬਿਲਕੁਲ ਤਾਜੀ ਸੂਈ।
ਹਾਂਜੀ ਹਾਂਜੀ।
ਤੇ ਇਹਦੇ ਪਿੱਛੇ ਜਵਾਕ?
ਇਹਦੇ ਮਗਰ ਵੀਰ ਜੀ ਵੱਛੀ ਜੇ।
ਠੀਕ ਆ ਜੀ, ਆਹ ਵਾਲਾ ਜਵਾਕ ਇਹਦੇ ਪਿੱਛੇ, ਫੀਮੇਲ ਕਾਫ।
ਹਾਂਜੀ।
ਇੱਕੋ ਬਾਈ ਕਿੰਨਾ ਬੌਲਾ ਜੇ?
ਇਹਦੇ ਕੋਲ ਵੀਰ ਜੀ ਬਾਰਾਂ ਕਿਲੋ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ, ਇਹਦੇ ਕੋਲ ਬਾਰਾਂ ਕਿਲੋ ਹੋਊ, ਕੰਡੇ ਵਾਲਾ ਵੀਰ ਭਰਾ ਕੋ ਮਿਲ ਲੇ ਤੇ ਪੰਜਾਹ ਕੁ ਲੀਟਰ ਮਾਰ ਲੇ।
ਠੀਕ ਆ। ਠੀਕ ਆ, ਲਓ ਜੀ, ਇਹਦੇ ਕੋਲ ਜਿਹੜਾ ਬਾਰਾਂ ਲੀਟਰ ਬੌਲਾ ਹੀ ਬੌਲਾ ਤਿਆਰ ਆ। ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਬੱਚੇ ਦਾ ਵੀਰ ਜੀ ਬਹੁਤ ਥੋੜਾ ਜ਼ਿਆਦਾ ਕਰਦੀ ਆ।
ਠੀਕ ਹੈ, ਠੀਕ ਹੈ ਜੀ।
ਬਾਕੀ ਵੀਰ ਜੀ ਹਵਾਨਾ ਥੋੜਾ ਨਿੱਘਾ ਰੱਖਦੀ ਆ।
ਅੱਛਾ ਜੀ।
ਬਾਕੀ ਦੁੱਧ ਵੀਰ ਭਰਾ ਕੋ ਚੋ ਕੇ ਖੜੇ।
ਠੀਕ ਹੈ, ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਲੱਗਾ।
ਹਾਂਜੀ ਹਾਂਜੀ। ਤੇ ਠੰਡੀ ਸੀਲ ਵੀਰ ਜੀ ਚੈੱਕ ਕਰਾ ਦਿਓ।
ਤੇ ਸੀਲੀਆਂ ਸੂਲੀਆਂ ਇਹਦੇ 'ਚ ਵੀ ਕਾਫੀ ਆ ਗਈਆਂ ਵਾ। ਤੇ ਆਹ ਵਾਲਾ ਜਵਾਕ ਆ ਗਿਆ ਜੀ, ਬਿਲਕੁਲ ਇਹ ਵੀ ਤਾਜ਼ਾ ਵਾ ਜੇ, ਫੀਮੇਲ ਕਾਫ ਪਿੱਛੇ ਦੇ।
ਹਾਂਜੀ ਹਾਂਜੀ ਵੀਰ ਜੀ।
ਇਹ ਬਾਈ ਕਿੰਨਾ ਕੁ ਭਰ ਜੂਗੀ ਦੁੱਧ?
ਇਹ ਵੀਰ ਜੀ ਵੀ ਦੁੱਧ ਸਤਾਰਾਂ ਅਠਾਰਾਂ ਕਿਲੋ, ਅਠਾਰਾਂ ਕਿਲੋ ਚਵਾਈ ਜਾਊ ਵਧੀਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ, ਲਓ ਜੀ, ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਇਹ ਵੀ ਭਰ ਜੂਗੀ।
ਬਾਕੀ ਸੂਆ ਵੀਰ ਜੀ ਪਹਿਲਾ ਪਿਓਰ ਗਰੰਟੀ ਦੇ ਨਾਲ ਤੇ ਛੇ ਦੰਦ ਮੂੰਹ ਹੋਊਗੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਛੇ ਦੰਦ ਤੇ ਬਾਰਾਂ ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਤਿਆਰ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀ ਵੀਰ ਜੀ ਪੰਜਾਹ ਹੀ ਕਰ ਦਈਏ।
ਅੱਛਾ ਜੀ।
ਤੁਹਾਨੂੰ ਪਤਾ ਵੈੜ ਵੀ ਪਹਿਲਣ ਆ, ਨਵਾਂ ਨਰੋਇਆ ਡੰਗਰ ਆ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਇਹ ਸੰਤਾਲੀ ਦੇ ਦਈਏ।
ਕਰ ਦਈਏ ਚੋਂ ਫਿਰ ਮਾਣ ਤਾਣ?
ਇਹ ਚੋਂ ਵੀ ਕਰ ਦਈਏ ਵੀਰ ਜੀ।
ਹਾਂਜੀ।
ਇਹ ਵੀਰ ਜੀ ਪੰਤਾਲੀ ਹਜ਼ਾਰ ਦੀ ਸੌ ਕਿਲੋਮੀਟਰ ਪਹੁੰਚ ਇਹਦੀ ਵੀ ਕਰ ਦਾਂਗੇ ਤੇ ਸਿੱਧੀ ਜਿਹੜੀ ਬਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਕੋਈ ਜੋੜਾ ਲੈ ਲਊਗਾ ਤੇ?
ਜੋੜੇ ਦੇ ਵਿੱਚ ਹੀ ਪਹੁੰਚ ਫ੍ਰੀ ਆ, ਜਿੱਥੇ ਮਰਜ਼ੀ ਵੀਰ ਜੀ, ਆਲ ਇੰਡੀਆ ਡਿਲੀਵਰੀ ਜਿਹੜੀ ਫ੍ਰੀ ਆ ਬਿਲਕੁਲ।
ਜਿੱਥੇ ਮਰਜੀ। ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਦਾ ਜੋੜਾ ਫਿੱਟ ਆਉਂਦਾ ਵਾ ਤੇ ਜਿੱਥੇ ਮਰਜੀ ਕੋਈ ਵੀਰ ਭਰਾ ਮੰਗਾ ਲੇ, ਪਹੁੰਚ ਫ੍ਰੀ ਬਾਈ ਕਰੂਗਾ। ਤੇ ਹਰ ਵਾਰੀ ਕੋਈ ਨਾ ਕੋਈ ਆਫਰ ਬਾਈ ਲਾ ਦਿੰਦਾ ਵੱਡੀ ਤੋਂ ਵੱਡੀ। ਤੇ ਵਹਿੜਾਂ ਦੋਵੇਂ ਚੰਗੀਆਂ ਬਾਈ ਦੇ ਕੋਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਭਾਈ।
ਬਾਕੀ ਵੀਰ ਜੀ ਆਪਣੇ ਕੋਲ ਜੇਰਾਂ ਦੀ ਵੀਡੀਓ ਪਈ ਆ।
ਅੱਛਾ ਜੀ।
ਹਾਂਜੀ ਹਾਂਜੀ, ਇਹਦੀ ਜੇਰ ਦੀ ਵੀਡੀਓ ਆਪਣੇ ਕੋਲ ਹੋਲ ਪਈ ਆ। ਉਹ ਪਰਲਾ ਫੋਨ ਜਿਹੜਾ ਜਿੱਥੋਂ ਬੈਡ ਲੈਂਦੀ ਉਹਨਾਂ ਕੋਲ ਫੋਨ ਹੀ ਨਿੱਕਾ, ਉਹਨਾਂ ਵੈੜ ਦੀ ਮਤਲਬ ਕਿ ਵੀਡੀਓ ਨਹੀਂ ਬਣਾਈ ਜੇਰ ਦੀ, ਪਰ ਆਪਾਂ ਉੱਥੋਂ ਚੜ੍ਹਦੀ ਦੀ ਵੀਡੀਓ ਬਣਾਈ ਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਇਹਦੀ ਜੇਰ ਦੀ ਪਈ ਵੀਰੇ ਆਪਣੇ ਕੋਲ, ਸੂੰਦੀ ਤੇ ਜੇਰ ਦੀ ਪਈ ਆ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਹਾਂਜੀ।